ਇਹ ਨਗਰ ਨਿਵਾਸੀਆਂ ਦਾ ਇੱਕ ਉਦਮ ਭਰਿਆ ਉਪਰਾਲਾ ਜੋ ਮੇਰੇ ਛੋਟੇ ਵੀ ਜੋਬਟ ਰੰਡਾਵਾ ਸਾਡੇ ਜ਼ਿਲ੍ਹਾ ਪ੍ਰਧਾਨ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਸਭ ਤੋਂ ਵੱਧ ਇੱਥੇ ਸਰਵਿਸਮੈਨ ਪਰ ਇੱਥੇ ਅਜੇ ਵੀ ਜੋ ਸਮੇਂ ਦੇ ਨਾਲ ਕੰਨੀ ਦੇ ਵਿੱਚ ਐ ਐਮਐਲਏ ਸਾਹਿਬ ਵੱਲੋਂ ਤਾਂ ਪਹਿਲਾਂ ਹੀ ਕਸਰ ਨਹੀਂ ਰਹਿਣ ਦਿੱਤੀ ਜਾ ਰਹੀ ਕਿਉਂਕਿ ਕੋਈ ਵੀ ਬਾਹਰੋਂ ਕੋਈ ਭੌਂਦੇ ਆ ਉਹ ਕਹਿੰਦੇ ਆ ਯਾਰ ਪਟਾਲਾ ਅੱਜ ਕਿਤੇ ਵੱਧ ਰਹੇ ਆ ਇਨਸਾਨਾਂ ਨੂੰ ਗਿਣਤੀ ਬਹੁਤ ਹੋ ਗਈ ਆ ਫੁੱਟ ਬਾਟ ਡਿੱਗਿਆ ਏ ਥੱਲੇ ਡਿੱਗਿਆ ਉਹਨਾਂ ਵਾਸਤੇ ਅਲੱਗ-ਅਲੱਗ ਸਫਾਈ ਕਰਮਚਾਰੀ ਨੇ ਫੁੱਟ ਬਾਟ ਦੇ ਨਾਲ ਇਕੱਠੇ ਇਹ ਮੇਰੀ ਸਾਥ ਦੇਣਾ ਸੋਨਹਾਰ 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 ਆਪਣੇ ਦੇਖਿਓ ਓਕੇ ਓਕੇ ਜੀ ਸਰ ਜੀ ਸਰ ਬਿਲਕੁਲ ਜੀ ਅੱਜ ਪਹਿਲਾਂ ਤੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੇ ਬੀਤੀ ਜੀ ਪ੍ਰਧਾਨ ਬਣੇ ਨੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਰਹਿੰਦੀਆਂ ਹੋਈਆਂ ਕਮੀਆਂ ਨੇ ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾਈ ਸਟੈਪ ਪੂਰੀਆਂ ਕਰਨਗੇ ਤਾਂ ਜੋ ਕਿ ਜਿਹੜੀ ਆਪਣੇ ਇਸ ਏਰੀਆ ਦੀ ਜਿਹੜੀ ਨੁਹਾਰ ਬਦਲ ਸਕੇ ਬੀਤੀ ਸਾਹਿਬ ਹਾਂ ਜੀ ਸਾਡੇ ਵੱਡੇ ਭਰਾ ਵੀ ਨੇ ਔਰ ਮਹਿਨਤੀ ਵੀ ਨੇ ਕਿਉਂਕਿ ਸਾਰੇ ਅਰਬਰ ਸਟੇਟ ਦਾ ਫੈਸਲਾ ਮੇਰਾ ਫੈਸਲਾ ਨਹੀਂ ਜੋ ਮੈਨੂੰ ਇਹਨਾਂ ਨੇ ਕਿਉਂਕਿ ਉਹ ਕਹਿੰਦੇ ਨਾਲ ਜਨਤਾ ਜਨਾਰਦਨ ਠੀਕ ਹੈ ਲੋਕਾਂ ਦਾ ਫਤਵਾ ਸੰਗਤ ਦਾ ਫਤਵਾ ਉਹ ਮਨਜ਼ੂਰ ਹੈ ਉਹਨਾਂ ਨੇ ਕਿਹਾ ਜੀ 베ਦੀ ਸਾਹਿਬ ਨੂੰ ਅੱਗੇ ਕਰੋ ਮਹਿਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ ਦੇਖੋ ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਇੱਥੋਂ ਦੇ ਏਰੀਏ ਦੇ ਲੋਕਾਂ ਨੇ ਗੱਲ ਇੱਕ ਬਰੀ ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟਬਾਰ ਮਾਰਾ ਜਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾ ਪਾਉਣ ਲੱਗ ਜਾਵੇ ਤੇ ਮਿੰਟ ਚ ਦੀ ਨੋਟਿਸ ਆ ਜਾਂਦਾ ਔਰ ਦੁੱਖ ਦੀ ਗੱਲ ਇਹ ਆ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ ਕਹਿ ਦਈਏ ਤੇ ਉਹ ਭਾਵੇਂ ਸਾਡੀਆਂ ਜੁੱਤੀਆਂ ਘਸ ਜਾਂਦੇ ਅਫਸਰ ਸੁਣਵਾਈ ਨਹੀਂ ਸੀ ਕਰਦੇ ਕਿਉਂਕਿ ਇੱਥੇ ਆਗੂ ਸਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ ਪਰ ਹੁਣ ਆਪਾਂ ਬੀਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਆ ਇਹਨਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ ਜਿੱਥੇ ਕਿਤੇ ਕਮੀ ਆਉਂਦੀ ਆ ਸਾਨੂੰ ਦੱਸੋ ਆਪਾਂ ਦਾ ਹੱਲ ਹੈ ਲੋਕਾਂ ਨੂੰ ਪਤਾ ਲੋਕ ਸਿਆਣੇ ਨੇ ਉਹਨਾਂ ਨੂੰ ਪਤਾ ਸਰਕਾਰ ਆਪਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਉਹ اپੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ ਉਹ ਨਿੰਦਦੇ ਹੀ ਆ ਉਹਨਾਂ ਨੂੰ ਕੋਈ ਕੰਮ ਕਿਹਾ ਲੋ ਉਹਨਾਂ ਨੇ ਕਹਣਾ ਸਾਡੀ ਸਰਕਾਰ ਹੈ ਫਿਰ ਜੇ ਤੁਹਾਡੀ ਸਰਕਾਰ ਨਹੀਂ ਤੁਸੀਂ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਲੋ ਫਿਰ ਅਸੀਂ ਆਪੇ ਕੰਮ ਕਰ ਲਈ ਅਖੀਰ ਜੇ ਕੋਈ 50 ਵਾਡਾ ਦੇ ਵਿੱਚੋਂ ਜਿੱਤ ਕੇ ਦੋਹਾਂ ਚੋਣਾਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਇਹ ਸਾਡੀ ਸਰਕਾਰ ਨਹੀਂ ਹੈਗੀ ਜੀ ਤਾਂ ਨਹੀਂ ਕੰਮ ਹੋ ਸਕਿਆ ਫਿਰ ਸਾਈਡ ਤੇ ਹੋ ਜੀ ਸਾਡੇ ਕਾਉਂਸਲਰ ਬਦ ਲੈਣ ਦਿਓ ਠੀਕ ਆ ਆਪਾਂ ਆਪੇ ਆਪਣੇ ਮੇਰੇ ਤੋਂ ਕੰਮ ਕਰਾਵਾਂਗੇ ਸਰ ਆਪੇ ਆਪਣੇ ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ ਕਿਉਂਕਿ ਮੈਂ ਦੇਖ ਰਿਹਾ ਸੀ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਦੇ ਇੱਕ ਫੋਟੋ ਪਾਈ ਸੀ ਮੈਂ ਦੱਸਣਾ ਚਾਹੁੰਦਾ ਹੈ ਵੀ ਕਾਂਗਰਸ ਦਾ ਵੀ ਭਲਿਆ ਮਾਨਸਾ ਕਾਂਗਰਸ ਦਾ ਕੋ ਕਾਉਂਸਲਰ ਹੈ ਨੇਰ ਵੀ ਤੇਰਾ ਪੋਸਟਪੋਰਨ ਕੋ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਤੇ ਮਾਰ ਲੀਵੇ ਆਪਾਂ ਕਹਿਣ ਕਿੰਨੇ ਬੇ ਸੋ ਕੈਨ ਦਾ ਭਾਵ ਨਹੀਂ ਕੰਮ ਹੁੰਦਾ ਸਾਈਡ ਤੇ ਉਹ ਮੇਰਾ ਬਾਅਦ ਵਿੱਚ ਜਿੱਦੇ ਤੁਸੀਂ ਵਿਰੋਧ ਹੀ ਕਰਨਾ ਸਾਈਡ ਤੇ ਉਹ ਸਾਡੇ ਕੌਂਸਲਰ ਬਹਲਣ ਤੋਂ ਆਪਾਂ ਇਹ ਕੰਮ ਕਰਾਈਏ ਆਪਣਾ ਮਿਹਰਬਾਨ ਗਿਆ ਸਾਨੂੰ ਬਾਰ-ਬਾਰ ਮਤਿਆਂ ਨੂੰ ਚੰਗੀ ਕਰਨਾ ਭਜਣਾ ਪਵੇ ਦੇ ਇੱਥੇ ਆਪੇ ਕਰ ਲਾਂ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਆ ਡਿਫੰਕਟ ਹੋ ਗਈ ਆ ਕੰਮ ਨਹੀਂ ਕਰ ਰਹੀ ਲੋਕਾਂ ਦੇ ਸਭੋ ਕੰਮਾਂ 'ਚ ਅੜਚਨ ਪਾ ਰਹੀ ਆ ਸੋ ਅੱਜ ਅਸੀਂ ਸਾਰੇ ਕਲੋਨੀ ਵਾਸੀਆਂ ਨੇ ਮਿਲ ਕੇ ਸੰਦੀਪ ਬੇਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨਤਾ ਪਿਆ ਤੇ ਬਹੁਤ ਉਮੀਦ ਕਰਦੇ ਆ ਕਿ ਬੇਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ ਚਾਹੇ ਉਹ ਕਮਿਊਨਿਟੀ ਸੈਂਟਰ ਦਾ ਹੋਵੇ ਚਾਹੇ ਸਫਾਈ ਦਾ ਹੋਵੇ ਚਾਹੇ ਪਾਰਕਾਂ ਦੀ ਮੇਨਟੇਨੈਂਸ ਦਾ ਹੋਵੇ ਉਹਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਉਹ ਹੱਲ ਕਰਉਣਗੇ ਉਹਨਾਂ ਦੀ ਦੇਖਭਾਲ ਕਰਨਗੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਸਭ ਤੋਂ ਪਹਿਲਾਂ ਆਪਣਾ ਪਰਦੇਸ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਆਂ ਜਿਨ੍ਹਾਂ ਨੇ ਜਿੰਮੇਵਾਰੀ ਮੈਨੂੰ ਦਿੱਤੀ ਹੈ ਤੇ ਮੈਂ ਪ੍ਰਾਪਰ ਯਕੀਨ ਦਵਾਉਣਾ ਤੁਹਾਨੂੰ ਕਿ ਇਹ ਜਿੰਮੇਵਾਰੀ ਮੈਂ ਪੂਰੇ ਤਨਮਨ ਨਾਲ ਨਿਭਾਵਾਂਗਾ ਜੋ ਵੀ ਅਰਬਨ ਸਟੇਟ ਦੀਆਂ ਮੁਸ਼ਕਲਾਂ ਨੇ ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ ਜਿਨ੍ਹਾਂ ਦੇ ਖਾਸ ਕਰਕੇ ਮਨਵੀਰ ਰੰਦਾਲਾ ਜੀ ਤੇ ਡਾਕਟਰ ਬੋਪਾ ਰਾਏ ਜੀ ਤੇ ਜੋਗਨ ਜੀ ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਮੈਨੂੰ ਤੇ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਸਾਡੇ ਐਮਐਲਏ ਇਸ਼ਾਰੀ ਜੀ ਦਾ ਸਾਨੂੰ ਥਾਪਣਾ ਵਾ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਦੁਨਿਆਇਸ਼ ਨਹੀਂ ਹੈ ਅਸੀਂ ਵੱਧ ਛੱਡ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਬੈਸਟ ਤੋਂ ਬੈਸਟ ਆਪਣਾ ਟਾਈਮ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਜਰ ਬਸ ਸਟੇਟ ਨੂੰ ਇੱਕ ਵਧੀਆ ਰਹਿਣ ਯੋਗ ਨਮੂਨੇ ਦੀ ਕਲੋਨੀ ਕੁਝ ਕੁਝ ਸਮੱਸਿਆਵਾਂ ਹਨ ਨੂੰ ਅਸੀਂ ਪ੍ਰਾਇੋਰਟੀ ਦੇ ਦੱਸਿਆ ਨੇ ਕਿ ਕੁਝ ਸਮੱਸਿਆਵਾਂ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ ਇਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਜਿਹੜੀਆਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਸੰਬੰਧੀ ਆਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਉੱਡਾ ਦੇ ਆਫਿਸ ਤੇ ਦੇ ਦਿੱਤਾ ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਕੁਝ ਜਲਦੀ ਹੀ 2-4 ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇੋਰਟੀ ਵਾਲੀਆਂ ਜਿਹੜੀਆਂ ਪਹਿਲਾਂ ਚੀਜ਼ਾਂ ਨੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ। ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਇਕੱਠੇ ਰੋਕੇ ਇਕੱਠੇ ਹੋ ਕੇ ਚੱਲਾਂ। ਫਿਰ ਇਹ ਕਾ ਬੜਾ ਜ਼ਰੂਰੀ ਹੈ ਜਿਹੜਾ ਅੱਜ ਦਿਸਿਆ ਵੀ ਹੈ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ੍ਹ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮੇਲ ਵਿੱਚ ਹਿੱਸਾ